ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇਮਾਰਤ ਦੀ ਇੱਕ ਉੱਪਰੀ ਮੰਜ਼ਲ ਦੇ ਵਿੱਚੋਂ ਹੇਠਾਂ ਡਿੱਗਣ ਕਰਕੇ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ। ਤੇ ਫਗਵਾੜਾ ਦੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਜਿੱਥੇ ਇੱਕ ਵਿਦਿਆਰਥੀ ਨੇ ਕਥਿਤ ਤੌਰ ਤੇ ਲਾਇਬ੍ਰੇਰੀ ਦੀ ਬਿਲਡਿੰਗ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਤਾਂ ਨੌਜਵਾਨ ਦੀ ਪਛਾਣ ਨਿਖਿਲ ਸਿਮਕ ਦੇ ਤੌਰ ਤੇ ਹੋਈ ਹੈ, ਜੋ ਕਿ ਪਿੰਡ ਸੁੰਨੜ ਖੁਰਦ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹੈ। ਤਾਂ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਇਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਭਾਰਤ ਭੂਸ਼ਣ ਦਾ ਇਹ ਕਹਿਣਾ ਹੈ ਕਿ ਮ੍ਰਿਤਕ ਮਾਨਸਿਕ ਤੌਰ ਤੇ ਪਰੇਸ਼ਾਨ ਦੱਸਿਆ ਜਾ ਰਿਹਾ ਹੈ ਤੇ ਉਧਰ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਪਰ ਜਿਵੇਂ ਇਸ ਮੁੰਡੇ ਨੇ ਛਾਲ ਮਾਰੀ ਹੈ ਤਾਂ ਪੂਰੇ ਯੂਨੀਵਰਸਿਟੀ ਦੇ ਵਿੱਚ ਹੀ ਹੜਕੰਪ ਮਚ ਗਿਆ। ਚਾਰੇ ਪਾਸੇ ਭਾਜੜਾਂ ਪੈ ਗਈਆਂ ਨੇ ਤੇ ਤੁਰੰਤ ਮੌਕੇ ਤੇ ਪੁਲਿਸ ਨੂੰ ਸੱਦਿਆ ਗਿਆ।
ਜਿਹੜਾ ਆ ਸੁਨੇਰ ਖੁਰਦ ਪਿੰਡ ਫਿਲੌਰ ਦੇ ਤੋਂ ਜਿਹੜਾ ਆਉਂਦਾ ਸੀ, ਇੱਥੇ ਇੱਕ ਯੂਨੀਵਰਸਿਟੀ ਵਿੱਚ ਜਿਹੜਾ ਆ ਉਹ ਐਜੂਕੇਸ਼ਨ ਪ੍ਰਾਪਤ ਕਰ ਰਿਹਾ ਸੀ ਔਰ ਘਰ ਤੋਂ ਅੱਜ ਸਵੇਰੇ ਆਇਆ। ਕੁਝ ਮਾਨਸਿਕ ਸਥਿਤੀ ਇਹਦੀ ਠੀਕ ਨਹੀਂ ਸੀ। ਉਹਨੇ ਪਹਿਲਾਂ ਜਿਹੜਾ ਸਟੇਟਸ ਪਾਇਆ, ਜਿਹਦੇ ਵਿੱਚ ਆਪਣਾ ਜਿਹੜਾ ਜਿਹਨੇ ਸੁਸਾਈਡ ਕਰਨ ਬਾਰੇ ਵੀ ਜ਼ਿਕਰ ਕੀਤਾ ਸੀ, ਤੇ ਉਸ ਤੋਂ ਬਾਅਦ ਇਹਨੇ ਜਿਹੜਾ ਆ ਸੁਸਾਈਡ ਜਿਹੜੀ ਕਰ ਲਈ ਸੀ।
ਅੱਛਾ, ਕੀ ਨਾਮ ਮੁੰਡੇ ਦਾ ਤੇ?
ਮੁੰਡੇ ਦਾ ਨਾਂ ਨਿਖਿਲ ਹੈ ਜੀ, ਨਿਖਿਲ।
ਅੱਛਾ ਜੀ, ਕਾਰ ਘਰਦਿਆਂ ਨੇ, ਪਰਿਵਾਰਕ ਮੈਂਬਰਾਂ ਨੇ ਕੋਈ ਕੀਤੀ ਸ਼ੱਕ ਕੋਈ?
ਫਾਦਰ ਨੇਮ ਵਗੈਰਾ ਸਰ?
ਦੇਖੋ ਜੀ, ਯੰਗ ਲੜਕਾ ਸੀ, ਨੈਚੁਰਲੀ ਕੁਛ ਘਰ ਵਾਲਿਆਂ ਨੂੰ ਹੁੰਦਾ ਕਿ ਹਰ ਐਂਗਲ ਤੋਂ ਜਿਹੜਾ ਆ ਉਹ ਦੇਖਦੇ ਆ ਕਿ ਕੁਛ ਹੋਰ ਨਾ ਹੋਵੇ, ਮਿਸ ਇਹਦੇ ਵਿੱਚ ਕੋਈ ਸ਼ੱਕੀ ਨਾ ਹੋਵੇ। ਉਹ ਜਿਹੜਾ ਜਿਹੜਾ ਵੀ ਉਹਨਾਂ ਦੇ ਮਨ 'ਚ ਇਸ਼ੂ ਜਿਹੜੇ ਹੈ ਸੀ, ਉਹ ਅਸੀਂ ਪ੍ਰੋਪਰ ਤਰੀਕੇ ਨਾਲ ਉਹਨਾਂ ਦੀ ਯਕੀਨ, ਮਤਲਬ ਕਿ ਉਹਨਾਂ ਨੂੰ ਹਰ ਚੀਜ਼ ਦਿਖਾਇਆ। ਜਦੋਂ ਉਹਨਾਂ ਨੂੰ ਸ਼ੋਰ ਹੋ ਗਿਆ ਕਿ ਵੈਸੇ ਹੀ ਬੱਚੇ ਦੀ ਮਾਨਸਿਕ ਸਥਿਤੀ ਠੀਕ ਨਾ ਹੋਣ ਕਰਕੇ ਇਹ ਸੁਸਾਈਡ ਦਾ ਹੀ ਮ- ਮਸਲਾ ਹੈ।
ਦੋਸ਼ੀ ਮਤਲਬ ਵੀ ਡੈਥ ਹੋਣਾ ਜਿੱਦਾਂ ਕੀਤੀ, ਡੈਥ ਹੋਣੀ ਕਿੱਦਾਂ ਜੀ?
ਉਹਨੇ ਕਿ ਬਿਲਡਿੰਗ ਤੋਂ ਜੰਪ ਕਰਕੇ ਕੀਤੀ ਹੈ ਜੀ, ਉਹ ਮੈਂ ਦੱਸ ਦਿੱਤਾ ਤੁਹਾਨੂੰ, ਉਹਨੇ ਜੰਪ ਕਰਕੇ ਕੀਤਾ
ਤੇ ਸਰ, ਕੁਝ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਵਿਅਕਤੀ ਜਿਹਦੀ ਡੈਥ?
ਹੈ। ਸਨੇਰ ਖੁਰਦ ਦੱਸਿਆ ਜੀ, ਸਨੇਰ ਖੁਰਦ ਫਿਲੌਰ ਦੇ ਲਾਗੇ ਪਿੰਡ ਹੈ ਜੀ।
ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇਮਾਰਤ ਦੀ ਇੱਕ ਉੱਪਰੀ ਮੰਜ਼ਲ ਦੇ ਵਿੱਚੋਂ ਹੇਠਾਂ ਡਿੱਗਣ ਕਰਕੇ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ। ਤੇ ਫਗਵਾੜਾ ਦੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਜਿੱਥੇ ਇੱਕ ਵਿਦਿਆਰਥੀ ਨੇ ਕਥਿਤ ਤੌਰ ਤੇ ਲਾਇਬ੍ਰੇਰੀ ਦੀ ਬਿਲਡਿੰਗ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਤਾਂ ਨੌਜਵਾਨ ਦੀ ਪਛਾਣ ਨਿਖਿਲ ਸਿਮਕ ਦੇ ਤੌਰ ਤੇ ਹੋਈ ਹੈ, ਜੋ ਕਿ ਪਿੰਡ ਸੁੰਨੜ ਖੁਰਦ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹੈ। ਤਾਂ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਇਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਭਾਰਤ ਭੂਸ਼ਣ ਦਾ ਇਹ ਕਹਿਣਾ ਹੈ ਕਿ ਮ੍ਰਿਤਕ ਮਾਨਸਿਕ ਤੌਰ ਤੇ ਪਰੇਸ਼ਾਨ ਦੱਸਿਆ ਜਾ ਰਿਹਾ ਹੈ ਤੇ ਉਧਰ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਪਰ ਜਿਵੇਂ ਇਸ ਮੁੰਡੇ ਨੇ ਛਾਲ ਮਾਰੀ ਹੈ ਤਾਂ ਪੂਰੇ ਯੂਨੀਵਰਸਿਟੀ ਦੇ ਵਿੱਚ ਹੀ ਹੜਕੰਪ ਮਚ ਗਿਆ। ਚਾਰੇ ਪਾਸੇ ਭਾਜੜਾਂ ਪੈ ਗਈਆਂ ਨੇ ਤੇ ਤੁਰੰਤ ਮੌਕੇ ਤੇ ਪੁਲਿਸ ਨੂੰ ਸੱਦਿਆ ਗਿਆ।
ਜਿਹੜਾ ਆ ਸੁਨੇਰ ਖੁਰਦ ਪਿੰਡ ਫਿਲੌਰ ਦੇ ਤੋਂ ਜਿਹੜਾ ਆਉਂਦਾ ਸੀ, ਇੱਥੇ ਇੱਕ ਯੂਨੀਵਰਸਿਟੀ ਵਿੱਚ ਜਿਹੜਾ ਆ ਉਹ ਐਜੂਕੇਸ਼ਨ ਪ੍ਰਾਪਤ ਕਰ ਰਿਹਾ ਸੀ ਔਰ ਘਰ ਤੋਂ ਅੱਜ ਸਵੇਰੇ ਆਇਆ। ਕੁਝ ਮਾਨਸਿਕ ਸਥਿਤੀ ਇਹਦੀ ਠੀਕ ਨਹੀਂ ਸੀ। ਉਹਨੇ ਪਹਿਲਾਂ ਜਿਹੜਾ ਸਟੇਟਸ ਪਾਇਆ, ਜਿਹਦੇ ਵਿੱਚ ਆਪਣਾ ਜਿਹੜਾ ਜਿਹਨੇ ਸੁਸਾਈਡ ਕਰਨ ਬਾਰੇ ਵੀ ਜ਼ਿਕਰ ਕੀਤਾ ਸੀ, ਤੇ ਉਸ ਤੋਂ ਬਾਅਦ ਇਹਨੇ ਜਿਹੜਾ ਆ ਸੁਸਾਈਡ ਜਿਹੜੀ ਕਰ ਲਈ ਸੀ।
ਵੈਸੇ ਕੀ ਨਾਮ ਮੁੰਡੇ ਦਾ ਤੇ?
ਮੁੰਡੇ ਦਾ ਨਾਂ ਨਿਖਿਲ ਹੈ ਜੀ, ਨਿਖਿਲ।
ਅੱਛਾ ਜੀ। ਕਾਰ ਘਰਦਿਆਂ ਨੇ, ਪਰਿਵਾਰਕ ਮੈਂਬਰਾਂ ਨੇ ਕੋਈ ਕੀਤੀ ਸ਼ੱਕ ਕੋਈ?
ਫਾਦਰ ਨੇਮ ਵਗੈਰਾ ਸਰ?
ਦੇਖੋ ਜੀ, ਯੰਗ ਲੜਕਾ ਸੀ, ਨੈਚੁਰਲੀ ਕੁਛ ਘਰ ਵਾਲਿਆਂ ਨੂੰ ਹੁੰਦਾ ਕਿ ਹਰ ਐਂਗਲ ਤੋਂ ਜਿਹੜਾ ਆ ਉਹ ਦੇਖਦੇ ਆ ਕਿ ਕੁਛ ਹੋਰ ਨਾ ਹੋਵੇ, ਮਿਸ ਇਹਦੇ ਵਿੱਚ ਕੋਈ ਸ਼ੱਕੀ ਨਾ ਹੋਵੇ। ਉਹ ਜਿਹੜਾ ਜਿਹੜਾ ਵੀ ਉਹਨਾਂ ਦੇ ਮਨ 'ਚ ਇਸ਼ੂ ਜਿਹੜੇ ਹੈ ਸੀ, ਉਹ ਅਸੀਂ ਪ੍ਰੋਪਰ ਤਰੀਕੇ ਨਾਲ ਉਹਨਾਂ ਦੀ ਯਕੀਨ ਮਤਲਬ ਕਿ ਉਹਨਾਂ ਨੂੰ ਹਰ ਚੀਜ਼ ਦਿਖਾਇਆ। ਜਦੋਂ ਉਹਨਾਂ ਨੂੰ ਸ਼ੋਰ ਹੋ ਗਿਆ ਕਿ ਵੈਸੇ ਹੀ ਬੱਚੇ ਦੀ ਮਾਨਸਿਕ ਸਥਿਤੀ ਠੀਕ ਨਾ ਹੋਣ ਕਰਕੇ ਇਹ ਸੁਸਾਈਡ ਦਾ ਹੀ ਮ- ਮਸਲਾ ਹੈ।
ਇਹ ਮਤਲਬ ਵੀ ਡੈਥ ਹੋਣਾ ਜਿੱਦਾਂ ਕੀਤੀ, ਡੈਥ ਹੋਣੀ ਕਿੱਦਾਂ ਜੀ?
ਉਹਨੇ ਕਿ ਬਿਲਡਿੰਗ ਤੋਂ ਜੰਪ ਕਰਕੇ ਕੀਤੀ ਹੈ ਜੀ, ਉਹ ਮੈਂ ਦੱਸ ਦਿੱਤਾ ਤੁਹਾਨੂੰ, ਉਹਨੇ ਜੰਪ ਕਰਕੇ ਕੀਤਾ
ਤੇ ਸਰ, ਕੁਝ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਵਿਅਕਤੀ?
ਜੀ। ਸਨੇਰ ਖੁਰਦ ਦੱਸਿਆ ਜੀ, ਸਨੇਰ ਖੁਰਦ ਫਿਲੌਰ ਦੇ ਲਾਗੇ ਪਿੰਡ ਹੈ ਜੀ।